ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।
ਕਿੰਨੇ ਕੁ ਲੋਕਾਂ ਨੇ ਪੈਸਾ ਲਾਇਆ ਹੋਇਆ ਸੁਨਾਮ ਸ਼ਹਿਰ ਦੇ ਨੇ?
ਇਹਦੇ ਅਰਬਾਂ ਰੁਪਈਆ ਲੱਗਿਆ ਹੋਇਆ ਜੀ ਇਸ।
ਅਰਬਾਂ ਰੁਪਈਆ?
ਅਰਬਾਂ ਰੁਪਈਆ ਲੱਗਿਆ ਹੋਇਆ ਇਸ ਕੰਪਨੀ 'ਚ ਲੋਕਾਂ ਦਾ। ਖੋ ਲੱਖ ਲੱਖ, ਡੇਢ ਡੇਢ ਲੱਖ ਵਾਲੇ ਦੇ ਬਥੇਰੇ ਨੇ। ਜਗਵੀਰ ਫੌਜੀ ਆ, ਉਹਦਾ ਵੀ ਲੱਗੇ ਨੇ ਪੈਸੇ। ਲਵਾ ਰਹੇ ਨੇ ਲੋਕ, ਧੋਖੇ ਨਾਲ ਲਵਾ ਰਹੇ ਨੇ, ਆਪਣਾ ਬਣਾ ਕੇ ਹੀ ਮਾਂਜਦੇ ਨੇ। ਜਿਵੇਂ ਕਹਿੰਦੇ ਨੇ ਨਾ ਲੋਕ, ਆਪਣਾ ਬਣਾ ਕੇ ਫਿਰ ਮਾਂਜਿਆ ਜਾਂਦਾ, ਫਿਰ ਮਾਰਿਆ ਜਾਂਦਾ ਬੰਦੇ ਨੂੰ, ਉਹ ਚੀਜ਼ ਹੈ ਇਹ। ਆਪਦਿਆਂ ਨੂੰ ਮਾਂਜਿਆ ਜਾਂਦਾ ਇਹ।
ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਕਹਿੰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਸਾਡਾ ਪੈਸਾ ਮੁੜਨਾ ਚਾਹੀਦਾ ਸਾਨੂੰ। ਆਹ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ, ਪਰ ਕਰਦੇ ਕਰਦੇ ਕਰਾਉਣੇ ਕੁਛ ਨਹੀਂ। ਸਾਡੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ। ਇਹ ਬਹੁਤ ਵੱਡਾ ਠੱਗੀ ਦਾ ਜਾਲ ਹੈ, ਆਪਾਂ ਨੂੰ ਬਚਣਾ ਚਾਹੀਦਾ ਹੈ ਇਹਨਾਂ ਲੋਕਾਂ ਤੋਂ, ਪਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਲਾਜ਼ਮੀ, ਜਿਹੜੇ ਸੁਨਾਮ 'ਚ ਫਿਰਦੇ ਆ ਨਾਲੇ, ਪਰ ਦਿੰਦੇ ਕੁਛ ਨਹੀਂ ਕਿਸੇ ਨੂੰ।
ਇਹ ਪੈਸਾ ਜੋ ਤੁਸੀਂ ਲਾਇਆ ਸੀ, ਇਹ ਸਿੱਧਾ ਲਾਇਆ ਸੀਗਾ, ਕਿੱਦਾਂ ਲਾਇਆ ਸੀਗਾ, ਕਿਵੇਂ?
ਮੈਂ ਹੈ ਤਾਂ ਮੇਰੇ ਦੋਸਤ ਹੀ ਸੀਗੇ, ਪਰ ਮੈਂ ਕੀ ਕਹਾਂ, ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।
ਕਿੰਨੇ ਕੁ ਲੋਕਾਂ ਨੇ ਪੈਸਾ ਲਾਇਆ ਹੋਇਆ ਸੁਨਾਮ ਸ਼ਹਿਰ ਦੇ ਨੇ?
ਇਹਦੇ ਅਰਬਾਂ ਰੁਪਈਆ ਲੱਗਿਆ ਹੋਇਆ ਜੀ। ਇਸ ਇੱਕ ਡਾਕਟਰ ਚੀਮੇ ਦਾ 1 ਕਰੋੜ ਤਾਂ ਉਹਦਾ ਲੱਗਿਆ ਹੈ ਇਕੱਲੇ ਦਾ।
ਕਰੋੜ ਰੁਪਈਆ ਇੱਕ ਜਣੇ ਦਾ?
ਕਰੋੜ ਰੁਪਈਆ ਇੱਕ ਜਣੇ ਦਾ ਲੱਗਿਆ। ਮੈਂ ਸੁਣਿਆ ਵੀ ਉਹ ਡਾਕਟਰ ਦਾ ਲੱਗਿਆ ਹੈ ਕਰੋੜ ਰੁਪਈਆ।
ਤੇ ਕੁਝ ਕੰਪਨੀਆਂ 'ਚ, ਜਿਵੇਂ ਕਿਹੜਾ ਕੰਬਾਈਨ ਸੀ?
M coin.
M coin, M coin ਦੇ ਵਿੱਚ ਪੈਸੇ ਲਾਏ ਸੀ ਦਰਸ਼ਨ ਸਿੰਘ ਖੁਰਮੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਕਿਵੇਂ ਦੇਖਦੇ ਹੋ ਜੋ ਕਿ ਘਟਨਾਕ੍ਰਮ ਚੱਲ ਰਿਹਾ ਹੈ? ਕਿਹੜੇ ਕੰਬਾਈਨ ਨਾਲ ਤੁਸੀਂ ਕੀ ਲਾਇਆ ਸੀ? ਪੂਰੀ ਗੱਲਬਾਤ ਦੱਸੋ।
ਦੇਖੋ ਜੀ, ਐਮ ਕੋਇਨ ਦੇ ਵਿੱਚ ਮੈਂ ਸਰਾਫਾ ਯੂਨੀਅਨ ਪ੍ਰਧਾਨ 8 ਸਾਲ ਰਿਹਾ ਜੀ। ਪਰ ਜੋ ਸਾਡੇ ਵਰਗੇ ਲੋਕਾਂ ਨਾਲ ਇਸ ਤਰ੍ਹਾਂ ਠੱਗੀਆਂ ਹੁੰਦੀਆਂ ਨੇ, ਕੰਪਨੀਆਂ ਜਿਹੜੀਆਂ ਰੋਜ਼ ਨਵੀਆਂ ਕੰਪਨੀਆਂ ਲੈ ਕੇ ਗਵਰਨਮੈਂਟਾਂ ਨੂੰ ਧੋਖਾ ਦੇ ਰਹੀਆਂ ਨੇ, ਨਾਲੇ ਸਾਡੇ ਲੋਕਾਂ ਨੂੰ ਧੋਖਾ ਦੇ ਰਹੀਆਂ ਨੇ। ਇਹ ਸਾਡੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਇਹ ਹੜੱਪੀ ਜਾ ਰਹੇ ਨੇ। ਇਹ ਨਿੱਤ ਦਿਹਾੜੀ ਕੋਈ ਨਾ ਕੋਈ ਨਵਾਂ ਰੂਪ ਲੈ ਕੇ ਆ ਜਾਂਦਾ ਹੈ। ਤੁਹਾਡੇ ਇੰਨੇ ਪੈਸੇ ਬਣ ਜਾਣਗੇ, ਇੰਨੇ ਬਣ ਜਾਣਗੇ। ਜਿਵੇਂ ਇੱਕ ਦਾ ਰੂਪ ਮੈਂ ਦੱਸਦਾ, 9/7/21 ਨੂੰ ਮੈਂ ਪੈਸੇ ਲਾਏ ਸੀਗੇ, ਜਿਹੜੇ ਕਿਹਾ ਸੀ ਵੀ ਤੁਹਾਡੇ ਪੈਸੇ ਡਬਲ ਹੋ ਜਾਣਗੇ ਇੱਕ ਸਾਲ ਦੇ ਵਿੱਚ।
ਅੱਛਾ, ਅੱਗੇ ਕਰ ਲਓ, ਲਵੇ ਲਾ ਲਓ ਇਹਨਾਂ ਨੂੰ।
ਪਰ ਜੋ ਡਬਲ ਦੀ ਬਜਾਏ ਵੀ ਅੱਜ 24 ਚੱਲ ਰਿਹਾ ਹੈ। ਮੇਰੇ ਡਬਲ ਦਾ ਕੀ ਹੋਣਾ, ਮੇਰੇ ਮੂਲ ਵੀ ਨਹੀਂ ਮੁੜਿਆ। 1.75 ਲੱਖ ਰੁਪਇਆ ਮੇਰਾ ਹੋ ਗਿਆ ਸੀ। ਕਹਿੰਦੇ ਤੁਹਾਨੂੰ ਦੇਵਾਂਗੇ, ਦੇਵਾਂਗੇ, ਇੱਕ ਮਹੀਨਾ ਬਾਅਦ ਚ ਦੇਵਾਂਗੇ, ਪਰ ਅੱਜ ਤੱਕ ਸਾਡੇ ਕੋਈ ਪੈਸੇ ਨਹੀਂ ਬਣੇ। ਐਮ ਕੋਇਨ ਜਿਹੜੀ ਕੰਪਨੀ ਹੈ, ਇਹ ਇੱਕ ਫਰਾਡ ਕੰਪਨੀ ਹੈ, ਜਿਹਦੇ ਵਿੱਚ ਲੋਕ ਭੋਲੇ ਭੋਲੇ ਲੋਕਾਂ ਨੂੰ ਅੱਗੇ ਲਾ ਦਿੰਦੇ। ਮੈਥੋਂ ਵੀ ਗਲਤੀ ਨਾਲ ਲੱਗ ਗਿਆ ਇਹ ਕੰਮ। ਦੋ ਚਾਰ ਬੰਦੇ ਮੇਰੇ, ਡਾਕਟਰ ਵਸ਼ਿਸ਼ਟ ਜੀ ਨੇ, ਇਹਨਾਂ ਨੂੰ ਵੀ ਲਾਏ ਨੇ ਮੈਂ ਪੈਸੇ, 40-50 ਹਜ਼ਾਰ ਰੁਪਏ ਇਹਨਾਂ ਨੇ ਵੀ ਲਾਇਆ ਹੈ, ਹੋਰਾਂ ਨੇ ਵੀ ਮੈਂ ਲਵਾਤੇ, ਪਰ ਗਲਤੀ ਹੋ ਗਈ ਸਾਥੋਂ, ਕਿਉਂਕਿ ਅਸੀਂ ਉਹਨਾਂ ਲੋਕਾਂ ਦੀਆਂ ਗੱਲਾਂ 'ਚ ਆ ਗਏ।
ਕਦੋਂ ਲਾਏ ਸੀ ਤੁਸੀਂ ਨੇ?
ਮੈਂ 9/7/21 ਨੂੰ ਲਾਏ ਸੀ ਪੈਸੇ ਜੀ।
ਠੀਕ ਹੈ।
22 ਨੂੰ ਦੇਣੇ ਸੀ ਪੈਸੇ, ਪਰ ਅੱਜ ਤੱਕ ਮੇਰੇ ਪੈਸੇ ਨਹੀਂ ਮੁੜੇ।
3 ਸਾਲ ਹੋ ਗਏ।
ਉਦੋਂ ਬਾਅਦ ਫਿਰ ਮੇਰੇ ਲਈ ਦੂਜਾ ਆਇਆ ਬੰਦਾ ਇਸੇ ਕੰਪਨੀ ਦਾ, ਨਾ ਜੀ ਸਾਡੇ ਮਾਰਫਤ ਕੰਪਨੀ ਲਾਓ ਜੀ, ਇਹ ਅਸੀਂ ਤੁਹਾਨੂੰ ਵਧੀਆ ਪੈਸਾ ਬਣਾ ਕੇ ਦੇਵਾਂਗੇ ਜੀ, ਅਸੀਂ ਬਹੁਤ ਕੁਝ ਕਰਦੇ ਹਾਂ। ਸਾਡੇ ਤੇ ਆਹ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ, ਪਰ ਕਰਦੇ ਕਰਦੇ ਕਰਾਉਣੇ ਕੁਛ ਨਹੀਂ। ਸਾਡੇ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ। ਉਦੋਂ ਬਾਅਦ ਦੋ ਆਈਡੀਆਂ ਮੇਰੀਆਂ ਉਹ ਲਾ ਗਏ ਬੰਦੇ ਆ ਕੇ, ਪਰ ਉਹਨਾਂ ਨੇ ਅੱਜ ਤੱਕ ਸ਼ਕਲ ਨਹੀਂ ਦਿਖਾਈ ਮੁੜ ਕੇ। KYC ਕਰਨੀ ਹੈ ਜੀ, ਅਸੀਂ ਐਂ ਕਰਾਂਗੇ, ਪਰ ਕਿਹੜੀਆਂ KYCਆਂ? ਇਹ ਬਹੁਤ ਵੱਡਾ ਠੱਗੀ ਦਾ ਜਾਲ ਹੈ। ਆਪਾਂ ਨੂੰ ਬਚਣਾ ਚਾਹੀਦਾ ਹੈ ਇਹਨਾਂ ਲੋਕਾਂ ਤੋਂ, ਪਰ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਲਾਜ਼ਮੀ, ਜਿਹੜੇ ਸੁਨਾਮ 'ਚ ਫਿਰਦੇ ਆ ਨਾਲੇ, ਪਰ ਦਿੰਦੇ ਕੁਛ ਨਹੀਂ ਕਿਸੇ ਨੂੰ।
ਇਹ ਪੈਸਾ ਜੋ ਤੁਸੀਂ ਲਾਇਆ ਸੀ, ਇਹ ਸਿੱਧਾ ਲਾਇਆ ਸੀਗਾ, ਕਿੱਦਾਂ ਲਾਇਆ ਸੀਗਾ, ਕਿਵੇਂ?
ਮੈਂ ਹੈ ਤਾਂ ਮੇਰੇ ਦੋਸਤ ਹੀ ਸੀਗੇ, ਪਰ ਮੈਂ ਕੀ ਕਹਾਂ, ਕਿਉਂਕਿ ਆਪਣਾ ਬਣਾ ਕੇ ਹੀ ਆਪਣੇ ਲੋਕ ਹੀ ਮਾਂਜਦੇ ਨੇ ਆਪਾਂ ਨੂੰ।